ਅੱਜ ਮਾਜੋਗ ਕਮਿਸ਼ਨਰ ਸਾਹਿਬ ਡੀਸੀ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦੇਣ ਵਾਸਤੇ ਆਏ ਆ ਜਿਹੜਾ ਉਹਦਾ ਵਿਸ਼ਾ ਹੈ ਅਸੀਂ ਜੈਮਲ ਲੰਗਰ ਸੇਵਾ ਸਮਿਤੀ ਵੱਲੋਂ ਆਏ ਆ ਜੀ ਅਸੀਂ ਹਰ ਮਹੀਨੇ ਸੰਗਰਾਂਦ ਤੇ ਉਥੇ ਭੰਡਾਰਾ ਲਾਂਜ ਜਾਂਦੇ ਆ ਦਰਸ਼ਨ ਕਰਨ ਮਹਾਰਾਣੀ ਸਾਰੀ ਸੰਗਤ ਜਾਂਦੀ ਰਹਿੰਦੀ ਅਸੀਂ ਵੀ ਜਾਂਦੇ ਆ ਜੀ ਇੱਕ ਉਹਨਾ ਅੰਬ ਦੇ ਵਿੱਚ ਮਹੋਤਸਵ ਕੀਤਾ ਗਿਆ ਮਾਂ ਦੇ ਨਾਮ ਤੋਂ ਚਿੰਤਪੁਰ ਨੀ ਮਹੋਤਸਵ ਉਹਦੇ ਵਿੱਚ 14 ਤਰੀਕ ਨੂੰ ਚੰਤਪੁਰੇਂ ਦਰਬਾਰ ਤੋਂ ਜੋਤ ਲੈ ਗਏ ਸੀ ਜੀ ਜੋਤ ਸ਼ੋਭਾ ਇਤਰਾ ਕੱਢੀ ਉਹਨਾਂ ਨੂੰ ਜੋਤ ਲੈ ਗਏ ਜੀ ਦਰਬਾਰ ਮਹਾਰਾਣੀ ਦਾ ਭਵੇ ਉੱਥੇ ਲੱਗਾ ਹੋਇਆ ਪਰੰਤੂ ਜੀ ਉਹ ਜੋਤ ਉੱਥੇ ਜਗ ਰਹੀ ਹੈ ਦਰਬਾਰ ਲੱਗਾ ਹੋਇਆ ਪਰ 15 ਔਰ 16 ਨੂੰ ਉੱਥੇ ਜਿਹੜਾ ਰਾਤ ਦਾ ਪ੍ਰੋਗਰਾਮ ਕੀਤਾ ਗਿਆ ਕਾਰਜਕ੍ਰਮ ਕੀਤਾ ਗਿਆ ਉਹ ਤੇ ਉਹਦੇ ਵਿੱਚ ਜਿਹੜਾ ਗਾਣ ਵਾਸਤੇ ਪੇਟਾਂ ਗਾਣ ਵਾਸਤੇ ਬੁਲਾਇਆ ਗਿਆ ਉਹ ਬੱਬੂ ਮਾਨ ਜੀ ਤੇ ਅਮਰਤ ਮਾਨ ਜੀ ਨੂੰ ਬੁਲਾਇਆ ਗਿਆ ਜੀ ਸਾਨੂੰ ਤਾਂ ਕੋਈ ਖੇਦ ਨਹੀਂ ਜਿੰਨੂੰ ਮਰਜ਼ੀ ਬੁਲਾਇਆ ਜਾਵੇ ਜੀ ਪਰ ਉੱਥੇ ਦਰਬਾਰ ਜੋਤ ਔਰ ਉਸ ਮੇਲੇ ਦਾ ਨਾਮ ਜਿਹੜਾ ਹੈ ਉਸ ਨੂੰ ਬਿਲਕੁਲ ਚੇਂਜ ਕਰਤਾ ਜਾ ਉਸ ਨੂੰ ਚੇਂਜ ਕੀਤਾ ਜਾਵੇ ਜਿਹੜਾ ਚੰਦਪੁਰ ਦੀ ਮੌਸਮ ਹੈ ਨਾਮ ਕੋਈ ਹੋਰ ਰੱਖ ਦੇਣ ਉਹਦਾ ਉਥੇ ਮੇਲਾ ਕਰਨ ਮੌਸਮ ਮਨਾਉਣ ਜ਼ਰੂਰ ਜੀ ਪਰ ਉਹਦਾ ਨਾਮ ਚੇਂਜ ਕੀਤਾ ਜਾਵੇ ਕਿਉਂ ਜਦੋਂ ਉਥੇ ਜੋਤ ਜਗ ਰਹੀ ਹੈ ਲੋਕੀ ਚਪਲਾਂ ਲੈ ਕੇ ਜੁੱਤੀਆਂ ਲੈ ਕੇ ਜਾ ਰਹੇ ਉਥੇ ਗਾਣੇ ਗਾਏ ਜਾ ਰਹੇ ਹੈ ਸਟੇਜ ਦੇ ਉੱਤੇ ਜਿਹੜੀਆਂ ਕੁੜੀਆਂ ਮੁੰਡਿਆਂ ਨੂੰ ਨਚਾਇਆ ਜਾ ਰਿਹਾ ਵੈ ਉਹ ਸਾਡੀਆਂ ਭਾਵਨਾਵਾਂ ਨੂੰ ਠੇਸ ਧਾਰਮਿਕ ਭਾਵਨਾਵਾਂ ਨੂੰ ਸਾਡੀਆਂ ਨੂੰ ਠੇਸ ਪਹੁੰਚਦੀ ਹੈ ਧਰਮ ਦੀ ਬੇਅਦਬੀ ਅਸੀਂ ਇਸ ਨੂੰ ਸਮਝਦੇ ਹਾਂ ਔਰ ਬੇਅਦਬੀ ਹੈ ਹੀ ਧਰਮ ਦੀ ਤੇ ਤੁਸੀਂ ਆਪ ਦੇਖ ਕੇ ਬਪਾ ਮਾਨੂੰ ਗਾਉਂਦੇ ਜੀ ਉਹਦੇ ਨਹੀਂ ਅਸੀਂ ਹਾਂਜੀ ਅਸੀਂ ਲਾਈਵ ਦੇਖਿਆ ਜੀ ਆਪਣਾ YouTube ਤੇ ਵੀ ਲਾਈਵ ਚੱਲਿਆ ਜੀ ਅਸੀਂ ਆਪ ਵੀ ਦੇਖਿਆ